ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਆਪਾਂ ਮਾਤਾ ਨੈਣਾ ਦੇਵੀ ਦੀ ਜੋ ਪੈਦਲ ਯਾਤਰਾ ਪਿੰਡ ਚੰਨੋ, ਜ਼ਿਲ੍ਹਾ ਸੰਗਰੂਰ ਤੋਂ ਚੱਲੇ ਹੋਏ ਆ, ਤੇ ਰਾਸਤੇ ਦੇ ਵਿੱਚ ਜੋ ਕੂਣੀ ਮੋੜ ਦੇ ਉੱਤੇ ਖੰਨੇ ਵਾਲਿਆਂ ਦਾ ਦਹੀਂ ਭੱਲੇ ਦਾ ਲੰਗਰ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਮਾਤਾ ਨੈਣਾ ਦੇਵੀ ਦੇ ਦਰਬਾਰ ਦੇ ਵਿੱਚ ਕਿਸੇ ਵੀ ਚੀਜ਼ ਦੀ ਘਾਟ ਨਹੀਂ, ਬੜੇ ਬੜੇ ਸ਼ਰਧਾਲੂ ਨੇ। ਉਸੇ ਤਰ੍ਹਾਂ ਹੀ ਖੰਨੇ ਵਾਲਿਆਂ ਦਾ ਇੱਕ ਬਹੁਤ ਹੀ ਮਨਮੋਹਕ ਲੰਗਰ ਆ ਜੋ ਦਹੀਂ ਭੱਲਿਆਂ ਦਾ ਲਗਾਇਆ ਗਿਆ। ਆਓ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਸੇਵਾਦਾਰਾਂ ਦੇ।
ਆਜੋ ਭਗਤੀ, ਮਹਾਮਾਈ ਦਾ ਲੰਗਰ ਜੀ, ਦਹੀਂ ਭੱਲਾ।
ਦਹੀਂ ਭੱਲਾ, ਦਹੀਂ ਭੱਲਾ, ਜੈ ਮਾਤਾ ਦੀ।
ਆਜੋ ਭਗਤ ਜੀ, ਆਜੋ ਆਜੋ।
ਦਹੀਂ ਭੱਲੇ, ਜੈ ਮਾਤਾ ਦੀ, ਜੈ ਮਾਤਾ ਦੀ।
ਆਜੋ, ਮਹਾਮਾਈ ਦਾ ਲੰਗਰ ਜੀ।
ਦਹੀਂ ਭੱਲੇ, ਜੈ ਮਾਤਾ ਦੀ।
ਆਜੋ, ਦਹੀਂ ਭੱਲਾ, ਦਹੀਂ ਭੱਲਾ।
ਦਹੀਂ ਭੱਲਾ, ਜੈ ਮਾਤਾ
ਦਹੀਂ ਭੱਲਾ, ਦਹੀਂ ਭੱਲਾ, ਦਹੀਂ ਭੱਲਾ, ਆਜੋ ਆਜੋ ਆਜੋ।